आपको बॉलीवुड अभिनेत्री और भाजपा सांसद जो Kangna Ranaut हैं, उनको लेकर बठिंडा कोर्ट ने सम्मन जारी कर दिया। इससे पहले उन्होंने हाई कोर्ट, फिर सुप्रीम कोर्ट में पिटीशन डाली थी एफआईआर क्वैश करने के लिए, लेकिन हो नहीं पाई, राहत नहीं मिली। अब बठिंडा कोर्ट की तरफ से सम्मन जारी किया गया क्योंकि एक बुजुर्ग महिला को उन्होंने टिप्पणी की थी।
देखिए, ऐसा है कि ये जुडिशियल प्रोसेस है, let the law take its own course। तो सम्मन जारी किया है, वो पेश होंगी। मेंबर पार्लियामेंट है, भारतीय जनता पार्टी की मेंबर पार्लियामेंट है, कानून से कोई ऊपर नहीं है। So let the law should prevail और आके जो है सम्मन जो जवाब दें, उसके बाद कोर्ट करने का।
लगता है कि ऐसी टिप्पणी करनी चाहिए थी उस समय, वो भी बुजुर्ग महिला को लेकर?
देखिए, इंसान को बोलने से पहले, कहते हैं, कहावत है कि 100 बार सोचना चाहिए, तो हर एक व्यक्ति को सोचना चाहिए।
ਹਮੇਸ਼ਾ ਹੀ ਆਪਣੀ ਆਵਾਜ਼ ਨੂੰ ਲੈ ਕੇ, ਆਪਣੇ ਬੜਬੋਲੇਪਨ ਨੂੰ ਲੈ ਕੇ ਵਿਵਾਦਾਂ 'ਚ ਰਹਿੰਦੇ ਨੇ।
ਦੇਖੋ, ਕੋਈ ਵੀ ਵਿਅਕਤੀ ਜਦੋਂ ਜ਼ਿਆਦਾ ਬੜਬੋਲਾਪਨ ਹੋਏਗਾ ਉਹਦੇ 'ਚ, ਫਿਰ ਉਸ ਦਾ ਖਮਿਆਜ਼ਾ ਤਾਂ ਭੁਗਤੇਗਾ।
और अगर बात की जाए तो कल राहुल गांधी पंजाब दौरे पे आए हैं, तो उन्हें कल जो रावी के पार जो गांव थे, जो इंडिया बॉर्डर में ही है, मतलब हिंदुस्तान सीमा में है, वहाँ पर जाने पे रोका गया पुलिस द्वारा। क्या कहना चाहिए?
ਦੇਖੋ, ਐਸਾ ਹੈ ਕਿ ਵੀ ਇਹ ਹੁਣ ਕੀ ਪਰਿਸਥਿਤੀਆਂ ਸੀਗੀਆਂ ਉੱਥੇ, ਕਿ ਵੀ ਪਾਣੀ ਗਹਿਰਾ ਸੀ ਜਾਂ ਉਹਨਾਂ ਨੇ ਕਿਹਾ ਕਿ ਵੀ ਉੱਥੇ ਨਾ ਜਾਓ, ਕਿਉਂਕਿ ਸਿਕਿਉਰਿਟੀ ਦਾ ਆਸਪੈਕਟ ਵੀ ਹੁੰਦਾ। ਕੱਲ੍ਹ ਨੂੰ ਕੋਈ ਇੰਸੀਡੈਂਟ ਹੋ ਜਾਏ ਤੇ ਫਿਰ ਵਿਅਕਤੀ ਕਹਿੰਦਾ ਕਿ ਬਈ ਸਿਕਿਉਰਿਟੀ ਤੁਸੀਂ ਰੋਕਿਆ ਕਿਉਂ ਨਹੀਂ ਹੋ, ਤੇ ਜੇ ਰੋਕਿਆ ਤਾਂ ਹੁਣ ਕਹਿੰਦੇ ਕਿ ਕਿਉਂ ਰੋਕਿਆ ਗਿਆ। ਸੋ ਇਹ ਦੋਨੋਂ ਦੋਨੋਂ ਪੱਖ ਹੁੰਦੇ ਹੈਗੇ ਆ। ਉਹ ਵੀ ਲੀਡਰ ਆਫ the opposition ਹੈ, ਉਹਨਾਂ ਨੂੰ ਵੀ
लेकिन वो तो कह रहे कि कहते कि मैं यहाँ सुरक्षित ही नहीं हूँ।
ਉਹਨਾਂ ਨੂੰ ਵੀ ਦੇਖ ਕੇ, ਸੋਚ ਕੇ ਡਿਸਾਈਡ ਕਰਨਾ ਚਾਹੀਦਾ। ਰਾਤ ਨੂੰ ਜਾਣ ਦਾ ਤਾਂ ਠੀਕ ਨਹੀਂ ਲੱਗਦਾ, ਦਿਨੇ ਜਾਂਦੇ ਸਮਝ ਆਉਂਦੀ।
दिन में थे वो, दोपहर के समय में।
ਫਿਰ ਰਾਤ ਹੋ ਗਈ ਸੀ ਨਾ ਕਾਫੀ, ਜਦੋਂ ਪ੍ਰੋਟੈਸਟ ਕਰਦੇ, ਫਿਰ ਉਹ ਅਲਾਓ ਕੀਤਾ, ਉਦੋਂ ਰਾਤ ਹੋ ਗਈ, ਫਿਰ ਉਹਦੇ ਬਾਅਦ ਵਿਡਰਾਅ ਕਰ ਲਿਆ ਡਿਸੀਜਨ। ਸੋ ਐਸੀ ਸਥਿਤੀ ਹੈ, ਇਹਦੇ 'ਚ ਦੋਨੋਂ ਪੱਖ ਹੀ ਹੈ।
अच्छा, अगर बात की जाए तो पंजाब में प्रवासी लोगों को लेकर पंजाब के लोगों में रोष पाया जा रहा है। होशियारपुर की घटना के बाद जो लगातार ये रोष बढ़ रहा है, कल भी जालंधर में भी प्रोटेस्ट हुआ है और लोग कह रहे हैं कि यहाँ से प्रवासी लोगों को जो भेज दिया जाए, क्योंकि जो घटना हुई है वो काफ़ी शर्मसार है।
ਉਹ ਅਨਫੋਰਚੂਨੇਟ ਹੈ ਜੋ ਕੁਝ ਉੱਥੇ ਘਟਨਾ ਘਟੀ ਹੈ। ਦੇਖੋ, ਇਹ ਇੱਕ ਤਰ੍ਹਾਂ ਮੈਂਸ ਰੀਆ ਹੁੰਦਾ ਹੈ, ਕਿਸੇ ਦਾ ਬੱਚੀ ਦਾ ਕੋਈ ਦੁਸ਼ਕਰਮ ਜਾਂ ਉਹਨੂੰ ਮਾਰਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਸਾਰੇ ਸਮਾਜ ਦੇ ਲਈ ਨਹੀਂ ਆਪਾਂ ਉਹਨੂੰ ਮੇਜਰ ਕਰ ਸਕਦੇ ਕਿ ਵੀ ਜਿੰਨੇ ਬਾਹਰੋਂ ਆਏ ਆ ਉਹ ਸਾਰੇ ਹੀ ਗਲਤ ਹੋ ਗਏ ਆ। ਸੋ ਇਹ ਹੈਗਾ, ਉਹਦੇ ਲਈ ਉਹ ਖਮਿਆਜ਼ਾ ਭੁਗਤੇਗਾ। ਬਾਕੀ ਜਿੱਥੇ ਤੱਕ ਹੈ ਕਿ ਜਿਹੜੇ ਆਪਣਾ ਦੂਸਰੀਆਂ ਸਟੇਟਸ ਤੋਂ ਕੰਮ ਕਰਨ ਆਉਂਦੇ ਆ, ਸਾਡੇ ਬੰਦੇ ਵੀ ਦੂਸਰੇ ਕੰਟਰੀਜ਼ 'ਚ ਗਏ ਹੋਏ ਆ ਕੰਮ ਕਰਨ, ਤੇ ਸੋ ਜਿੱਥੇ ਵੈਕਿਊਮ ਕ੍ਰੀਏਟ ਹੁੰਦਾ ਹੈ, ਉੱਥੇ ਨੈਚੁਰਲ ਹੈ ਕਿ ਵੀ ਉੱਧਰੋਂ ਦੂਸਰੇ ਪ੍ਰਦੇਸ਼ਾਂ ਦੀ ਲੇਬਰ ਆਉਂਦੀ ਹੈ, ਇਹ ਸਿਸਟਮ ਤਾਂ ਚੱਲਦਾ ਰਹਿੰਦਾ।
कांग्रेस नेता तो कह रहे हैं कि ये पीएम का बोया हुआ बीज है।
ਇਹ ਤਾਂ ਗਲਤ ਐਵੇਂ ਆਖੇਪ ਕਰਨ ਵਾਲੀ ਗੱਲ ਹੈਗੀ ਹੈ, ਕਿਉਂਕਿ ਜਿਹੜੀ ਹੈ ਕਿ ਮਾਈਗ੍ਰੇਸ਼ਨ ਜੋ ਹੈ ਇਹ ਹੁੰਦੀ ਹੁੰਦੀ ਹੈ। ਜਦੋਂ ਤੁਸੀਂ ਵੈਕਿਊਮ ਕਿਤੇ ਵੀ ਹੋਏਗਾ ਤੇ ਲੇਬਰ ਜਿਹੜੀ ਹੈਗੀ ਹੈ, ਹੁਣ ਅੱਜ ਦੇ ਨਹੀਂ, ਜਿਹੜੀ ਪੰਜਾਬ ਦੀ ਲੇਬਰ ਤਾਂ ਲੱਭਦੀ ਨਹੀਂ ਹੈ, ਉਹ ਤਾਂ ਸਾਰੀ ਬਾਹਰ ਚਲੇ ਗਈ ਹੈ। ਤੇ ਇੱਥੇ ਜਿਹੜਾ ਹੈਗਾ ਵੈਕਿਊਮ ਹੈ, ਕੌਣ ਕਰੇਗਾ ਕੰਮ? ਉਹ ਫਿਰ ਦੂਸਰੇ ਪ੍ਰਦੇਸ਼ਾਂ ਤੋਂ ਲੋਕ ਆਏ ਕਰਦੇ ਆ।
लगता है कि अगर प्रवासी लोग चले गए तो यहाँ पर पंजाब में फिर कामकाज को भी दिक्कत हो सकती है?
ਬਿਲਕੁਲ ਹੋਏਗੀ, ਬਿਲਕੁਲ ਹੋਏਗੀ। ਇਸ ਲਈ ਆਪਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਦੇਖਣੀਆਂ ਪੈਂਦੀ, ਸੋਚਣੀਆਂ ਪੈਂਦੀ।